ਖਾ ਲਓ ਮਾੜਾ, ਖਾ ਲਓ।
ਸਾਡੇ ਬੱਲੇ ਬੱਲੇ ਗੋਬਿੰਦ।
ਖਾ ਲਓ, ਤੁਸੀਂ ਵੀ ਖਵਾ ਦਿਓ, ਇੱਕ ਦੂਜੇ ਨੂੰ ਖਵਾ ਦਿਓ।
ਗੋਬਿੰਦ ਸਿੰਘ ਜੀ, ਕਪੂਰਥਲੇ ਤੋਂ ਹਲਕਾ ਸੰਗਠਨ ਇੰਚਾਰਜ।
ਅੱਜ ਤਰਨਤਾਰਨ ਦੇ ਵਿੱਚ ਜੋ ਜ਼ਿਮਨੀ ਚੋਣ ਸੀ, ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਆਮ ਆਦਮੀ ਪਾਰਟੀ ਨੇ, ਕੀ ਕਹਿਣਾ ਚਾਹੋਗੇ?
ਇਹਦੀ ਮਿਹਨਤਾਂ ਨੇ, ਹਰੇਕ ਟੀਮ ਦੀ ਮਿਹਨਤ ਆ, ਸਾਡੇ ਕਪੂਰਥਲੇ ਦੀ ਟੀਮ ਦੀ ਮਿਹਨਤ ਆ, ਭਗਵੰਤ ਸਾਹਿਬ ਦੀ ਮਿਹਨਤ ਆ, ਸੀਐਮ ਸਾਹਿਬ ਦੀ, ਅਰਵਿੰਦ ਕੇਜਰੀਵਾਲ ਦੀ ਮਿਹਨਤ ਆ ਤੇ ਹੋਰ ਮੰਤਰੀ ਸਾਡੇ ਜਿੰਨੇ ਵੀ ਹੈਗੇ, ਸਾਰਿਆਂ ਦੀ ਮਿਹਨਤਾਂ ਦਾ ਇਹ ਫਲ ਮਿਲਿਆ ਆਮ ਆਦਮੀ ਪਾਰਟੀ ਨੂੰ ਵੀ ਇੰਨਾ ਵੀ ਪਬਲਿਕ ਨੇ ਸਾਥ ਦਿੱਤਾ। ਤੇ ਇਸ ਪਬਲਿਕ ਦਾ, ਪੂਰੇ ਪਬਲਿਕ, ਤਰਨਤਾਰਨ ਵਾਲੇ ਪਬਲਿਕ ਦਾ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੇ ਹੋਰ ਬਾਕੀ ਕਹਿਣਾ ਚਾਹੁੰਦਾ ਵੀ ਹੁਣ ਆਮ ਆਦਮੀ ਪਾਰਟੀ ਦਾ ਪੂਰੀ ਜਿਹੜੀ ਕਿ ਟੀਮ ਇੱਕ ਵੱਲੋਂ ਪੂਰੀ ਤਿਆਰੀ ਦੇ ਵਿੱਚ ਆ, ਤਿਆਰੀ ਦੇ ਵਿੱਚ ਆ। ਤੇ ਪੂਰੇ ਜਿਹੜੇ ਉਧਰੋਂ ਤਰਨਤਾਰਨ ਤੋਂ ਸਾਨੂੰ ਇਹ ਆਵਾਜ਼ ਆ ਰਹੀ, ਜੇ ਕਿਤੇ ਤੁਸੀਂ ਆਹ ਸੀਟ ਜਿੱਤਦੇ ਹੋ ਤੇ 2027 ਦੇ ਵਿੱਚ ਤੁਹਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਆ, ਸੀਐਮ ਭਗਵੰਤ ਮਾਨ ਦੀ ਸਰਕਾਰ ਆ। ਆਮ ਆਦਮੀ ਪਾਰਟੀ ਜਿਹੜੀ ਕਿ ਹੁਣ ਪੂਰੀ ਮਜ਼ਬੂਤੀ ਦੇ ਨਾਲ ਉਹਨਾਂ ਨੇ ਆਪਦਾ ਪੂਰਾ
ਹਾਂਜੀ ਸਰ, ਕੀ ਨਾਮ?
ਮੇਰਾ ਨਾਮ ਸਰਦਾਰ ਕਰਨੈਲ ਸਿੰਘ ਘੁੰਮਣ, ਕਪੂਰਥਲਾ।
ਘੁੰਮਣ ਸਾਹਿਬ, ਅੱਜ ਜਿਹੜੀ ਤਰਨਤਾਰਨ ਦੇ ਵਿੱਚ ਜੋ ਜਿੱਤ ਪ੍ਰਾਪਤ ਹੋਈ ਹੈ ਪਾਰਟੀ ਨੂੰ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੀ ਜਿੱਤ ਪ੍ਰਾਪਤ ਹੋਈ ਹੈ, ਬਹੁਤ ਵੱਡੀ ਕਾਮਯਾਬੀ ਇੱਕ ਆਮ ਪਾਰਟੀ ਨੂੰ ਮਿਲੀ ਹੈ ਤੇ ਕੰਮਾਂ ਦੇ ਆਧਾਰ ਤੇ ਲੋਕਾਂ ਨੇ ਵੋਟ ਪਾਈ ਹੈ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੇ ਬਹੁਤ ਮਿਹਨਤ ਕੀਤੀ ਆ ਔਰ ਅੱਗੇ ਵੀ ਕਰਦੇ ਰਹਿੰਦੇ ਆ। ਪਿੱਛੇ ਤੋਂ ਬਹੁਤ ਮਿਹਨਤ ਕੀਤੀ ਉਹਨਾਂ ਨੇ, ਇਸ ਕਰਕੇ ਲੋਕਾਂ ਨੇ ਉਹਨਾਂ ਦੇ ਕੰਮਾਂ ਨੂੰ ਵੋਟ ਪਾਈ ਹੈ। ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਕੰਮਾਂ ਦੇ ਆਧਾਰ ਤੇ ਜਿੱਤ ਹੋਈ ਹੈ।
ਤੁਹਾਨੂੰ ਲੱਗਦਾ ਹੈ ਕਿ 2027 ਦੀ ਜਿਹੜੀ ਇਹ ਨੀਂਹ ਰੱਖੀ ਗਈ ਆ?
ਦੇਖੋ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ, 2027 ਦਾ ਜਿਹੜਾ ਇਹ ਮੁੱਢ ਬੱਝ ਗਿਆ ਵਾ। ਲੋਕਾਂ ਨੇ ਪੂਰਾ ਆਪਣਾ ਮਨ ਬਣਾ ਲਿਆ ਕਿ 2027 ਵਿੱਚ ਦੁਬਾਰਾ ਸਰਕਾਰ ਰਿਪੀਟ ਹੋਊਗੀ ਔਰ ਹੋਊਗੀ ਵੀ ਪੱਕੀ। ਇਹ ਸਾਨੂੰ ਪੂਰਾ ਇਸ ਚੀਜ਼ ਤੇ ਯਕੀਨ ਆ। ਔਰ ਆਮ ਪਾਰਟੀ ਨੇ ਸਾਰੇ ਕੰਮ ਕੀਤੇ ਆ, ਜੇ ਕਿ ਬਿਜਲੀ ਦੇ ਬਿੱਲ ਲਾ ਲਓ, ਪਾਣੀ ਲਾ ਲਓ, ਮੋਟਰਾਂ ਦਾ 24 ਘੰਟੇ ਬੱਤੀ ਲਾ ਲਓ, ਹੋਰ ਸੜਕਾਂ ਦਾ ਕੰਮ। ਇਸ ਕਰਕੇ ਅਸੀਂ ਪੂਰਾ ਸਾਨੂੰ ਯਕੀਨ ਆ। ਜਿਹੜੇ ਕਿ ਇੱਕ ਦੋ ਕੰਮ ਰਹਿ ਗਏ ਆ, ਜਿੱਦਾਂ ਕਿ ਕਹਿਣ ਦਾ ਮਤਲਬ ਬੀਬੀਆਂ ਦਾ ਹਜ਼ਾਰ ਹਜ਼ਾਰ ਰੁਪਈਆ ਰਹਿ ਗਿਆ ਵਾ ਜਾਂ ਹੋਰ ਕੋਈ ਛੋਟਾ ਮੋਟਾ ਕੰਮ, ਉਹ ਵੀ ਕਹਿਣ ਦਾ ਮਤਲਬ ਪੂਰੇ ਹੋ ਜਾਣਗੇ। ਇਸ ਕਰਕੇ ਅਸੀਂ ਪੂਰਾ ਯਕੀਨ ਹੈ ਸਾਨੂੰ ਤੇ ਅਸੀਂ ਲੋਕਾਂ ਦਾ, ਤਰਨਤਾਰਨ ਵਾਲੇ ਲੋਕਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵੋਟਾਂ ਪਾ ਕੇ ਸਰਕਾਰ ਨੂੰ ਜਿਤਾਇਆ ਵਾ ਔਰ ਬਹੁਤ ਬਹੁਤ ਧੰਨਵਾਦ ਇਹਨਾਂ ਦਾ।